ਐਂ ਕਰੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਇੱਥੇ ਆਪਣਾ ਇੱਕ ਦਰਵੇਸ਼ ਬੰਨ੍ਹਿਆ ਹੋਇਆ ਜੀ। ਕਈ ਦਿਨ ਤੋਂ ਇਹ ਪਤੰਦਰ ਦੇ ਦਾ ਹੈ, ਬਹੁਤ ਵਿਚਾਰਾ ਸਾਊ ਆਪਣੇ ਮੁਹੱਲੇ ਦਾ ਡੌਗੀ ਆ ਇਹ। ਪਤੰਦਰ ਦਾ ਬਾਈ ਇਹਦਾ ਕੋਈ ਇਹੋ ਜਿਹਾ ਅੰਗ ਨਹੀਂ ਹੈਗਾ ਜਿੱਥੇ ਇਹਨੇ ਪਤੰਦਰ ਨੇ ਕੀੜੇ ਨਹੀਂ ਪਵਾਏ। ਕੇਰਾਂ ਅੱਖ 'ਚ ਹੋ ਗਏ ਸੀ ਆ, ਕੇਰਾਂ ਦੇਖ ਲਓ ਇੱਧਰਲੇ ਪਾਸੇ ਵਾਲਾ ਤੁਸੀਂ ਦੇਖ ਸਕਦੇ ਹੋ, ਆਹ ਆਪਣਾ ਕੀ ਨਾਂ ਹੈ, ਕੰਨ ਦੇਖ ਲਓ ਜਮਾ ਹੋ ਗਿਆ ਸੀ ਖਰਾਬ। ਤੇ ਬਾਈ ਇਹਦੇ ਤੇ ਹੁਣ ਇਹਦੇ ਇੱਕ ਦੋ ਵਾਰੀ ਆਪਾਂ ਪਹਿਲਾਂ ਟੀਕੇ ਵੀ ਲਵਾ ਤੇ ਸੀ। ਇੱਕ ਆਹ ਦੇਖੋ ਦਵਾਈ, ਬਿੰਦੂ ਦਿਖਾਈਂ ਦਵਾਈ ਕਿਹੜੀ ਹੈ ਇਹ। ਆਹ ਦੇਖੋ ਜੀ, ਇਹ ਦਵਾਈ ਆਪਾਂ ਨੇ ਲਿਆਂਦੀ ਸੀਗੀ, ਇਹ ਵੀ ਬਹੁਤ ਵਧੀਆ ਯਾਨੀ ਕਿ ਕਾਰਗਰ ਆ, ਡਾਕਟਰ ਨੂੰ ਪੁੱਛਿਆ ਸੀਗਾ। ਤੇ ਉਸ ਤੋਂ ਬਾਅਦ ਬਾਈ ਜੀ ਇਹਨੂੰ ਆਪਾਂ ਦਿੰਦੇ ਹਾਂ ਗੋਲੀਆਂ, ਇੱਧਰ ਆ ਪਈਆਂ ਨੇ ਗੋਲੀਆਂ। ਤੇ ਬਾਈ ਹੁਣ ਯਾਨੀ ਕਿ ਬਹੁਤ ਵਿਚਾਰਾ ਸਹੀ ਹੋ ਗਿਆ ਇਹ। ਇਹਦੇ ਯਾਨੀ ਕਿ ਤੁਸੀਂ ਮੰਨ ਕੇ ਚੱਲੋ ਵੀ ਇਹਦੇ ਇੰਨੇ ਕੀੜੇ ਪਏ ਹੋਏ ਸੀਗੇ ਇਹਦੇ ਨਾ ਇੱਥੇ ਬਾਈ, ਆਹ ਪੂਰੀ ਐਨ ਦੇਖ ਲਓ ਪਿੱਠ ਦੇ ਵਿੱਚ ਵਿਚਾਰੇ ਦੇ ਬਹੁਤ ਡੂੰਘੀ ਖੱਡ ਹੋਈ ਪਈ ਸੀ ਐਨ। ਚਲੋ ਹੁਣ ਠੀਕ ਹੋ ਗਿਆ ਵਿਚਾਰਾ। ਚਲੋ ਵਿਚਾਰੇ ਨੂੰ ਸਾਰਾ ਮੁਹੱਲਾ ਵਿਚਾਰੇ ਨੂੰ ਪਿਆਰ ਕਰਦਾ ਬਾਈ, ਪਰ ਇਹ ਐਡਾ ਪਤੰਦਰ ਆ ਨਾ, ਇਹ ਐਡਾ ਪਤੰਦਰ ਆ, ਇਹ ਜਾ ਕੇ ਕੁੱਤਿਆਂ ਨਾਲ ਪੰਗੇ ਲੈਂਦਾ ਬਾਹਰ ਬੜਿਆਂ ਬੜਿਆਂ ਨਾਲ। ਊਂ ਵਿਚਾਰਾ ਸਾਊ ਬਹੁਤ ਆ, ਦੇਖ ਲਓ ਲੈ। ਇੱਕ ਵਾਰੀ ਦੇਖ ਲਓ ਇੱਥੇ ਕੰਨ 'ਚ ਇਹਦੇ ਪੈ ਗਏ ਸੀ, ਕੇਰਾਂ ਆਹ ਹੋ ਗਿਆ ਸੀਗਾ, ਕੇਰਾਂ ਇਹਦੇ ਖੁਰ 'ਚ ਹੋ ਗਿਆ ਸੀ ਬਾਈ। ਆਹ ਦੇਖ ਲਓ ਕੰਨ ਇਹਦਾ ਝੜ ਗਿਆ ਸੀ ਕੇਰਾਂ। ਕਿੱਥੇ ਇਲਾਜ ਕਰਿਆ ਇਹਦਾ ਪਤੰਦਰ ਦਾ। ਬਸ ਬਾਈ, ਬਾਕੀ ਮੈਂ ਤਾਂ ਇਹ ਕਹਿਣਾ ਬਾਈ, ਇਹਨਾਂ ਨੂੰ ਵਿਚਾਰਿਆਂ ਨੂੰ ਪਿਆਰ ਕਰਿਆ ਕਰੋ। ਦੇਖ ਇਹ ਕਿਹੜਾ ਕਿਸੇ ਤੇ ਕੁਛ ਮੰਗਦੇ ਨੇ ਬਾਈ, ਜੇ ਰੋਟੀ ਦੇ ਦੂੰਗੇ ਤਾਂ ਵਿਚਾਰਾ ਖਾ ਲੈਂਦੇ ਆ, ਨਹੀਂ ਵਿਚਾਰੇ ਚੁੱਪ ਕਰਕੇ ਚਲੇ ਜਾਂਦੇ ਆ ਬਾਈ ਜੀ। ਚਲੋ ਆਪਣੇ ਤਾਂ ਵਿਚਾਰੇ ਸਾਰੇ ਮੁਹੱਲੇ ਦੇ ਬੰਦੇ ਚੰਗੇ ਨੇ, ਜਿਹੜਾ ਇਹਨਾਂ ਦਾ ਵਿਚਾਰਿਆਂ ਦਾ ਹੈ ਨਾ ਬਹੁਤ ਪਿਆਰ ਕਰਦੇ ਨੇ। ਜਾਣੀ ਕਿ ਇਹ ਪਤਾ ਨਹੀਂ ਬਾਈ ਕਿਸੇ ਕੁੱਤੇ ਨੇ ਮਾਰਿਆ, ਪਤਾ ਨਹੀਂ ਕਿਸੇ ਨੇ ਭਾਈ ਇਹਦੇ ਮਾਰਿਆ ਕੁਛ ਵਿਚਾਰੇ ਦੇ, ਪਤਾ ਕੁਛ ਨਹੀਂ। ਹੁਣ ਇਹ ਕਿਹੜਾ ਦੱਸ ਸਕਦਾ ਬਾਈ ਬੋਲ ਕੇ। ਇੱਕ ਆਹ ਦੇਖੋ ਇੱਥੇ ਹੋ ਗਏ ਸੀਗੇ ਕੇਰਾਂ, ਆਹ ਦੇਖ ਦਿਖਾਉਂਦਾ, ਦੇਖ ਲੈ ਐਨ ਬਾਈ, ਕੇਰਾਂ ਇੱਥੇ ਹੋ ਗਏ ਸੀ, ਇੱਥੇ ਪੈ ਗਏ ਸੀ। ਫਿਰ ਆਹ ਲੱਤ 'ਚ ਪੈ ਗਏ ਸੀ। ਕਾਲੂ ਕਿਹੜੀ ਲੱਤ ਆ ਪੁੱਤ ਉਹ? ਏ ਖਬਰ ਇੱਥੇ ਹੋ ਗਏ ਸੀ ਬਾਈ ਇੱਕ ਵਾਰੀ। ਜਦ ਵੀ ਬਾਈ ਇਹਨੂੰ ਅੰਦਰ ਅੜਾ ਕੇ ਹੁਣ ਇਹ ਇੱਕ ਦਿਨ ਬਸ ਬੰਨ੍ਹਿਆ ਬਾਈ, ਨਹੀਂ ਤਾਂ ਇਹ ਕਾਬੂ ਨਹੀਂ ਸੀ ਆਉਂਦਾ। ਕਦੇ ਕਿਤੇ ਭੱਜਦਾ ਸੀ, ਕਦੇ ਕਿਤੇ ਭੱਜਦਾ ਸੀ। ਪਰ ਬਾਈ ਆਪਣੇ ਇੱਥੇ ਡਾਕਟਰ ਆ ਨਰਿੰਦਰ ਵਿਚਾਰਾ, ਉਹ ਬਹੁਤ ਵਿਚਾਰਾ ਬਾਈ ਇਹਨਾਂ ਦੀ ਸੇਵਾ ਕਰਦਾ ਭਾਈ। ਜਿੰਨੇ ਜੋਗੇ ਹੈਗੇ ਆ ਚੱਲ ਸਭ ਹੀ ਕਰਦੇ ਆ। ਔਰ ਬਾਈ ਵਿਚਾਰਿਆਂ ਦਾ ਇਹਨਾਂ ਦਾ ਹੈ ਨਾ ਖਿਆਲ ਰੱਖਿਆ ਕਰੋ ਭਾਈ। ਇਹ ਕਿਹੜਾ ਵਿਚਾਰੇ ਕਿਸੇ ਤੇ ਕੁਛ ਮੰਗਦੇ ਆ, ਜੇ ਆਪਾਂ ਕੁਛ ਦੇ ਦਿੰਦੇ ਆ ਤਾਂ ਵਿਚਾਰੇ ਖਾ ਕੇ ਚੱਲ ਜਾਂਦੇ ਆ ਇਹ, ਕਿ ਨਹੀਂ ਵਰਿੰਦਰ?
ਸਹੀ ਗੱਲ ਹੈ।
ਹਾਂ, ਬਸ ਹੋਰ ਮੈਂ ਕਹਿੰਦਾ ਪਾਉਣੀ ਆ ਪਾ ਦੇ, ਨਹੀਂ ਤਾਂ ਜ਼ਰੂਰਤ ਨਹੀਂ ਹੈਗੀ ਬਿੰਦੂ, ਰਹਿਣ ਦੇ ਬਸ। ਫਿਰ ਇਹਦੇ ਨਾ ਬਸ ਬਸ ਹੁਣ ਨਾ ਫਿਰ ਇਹ ਉਹ ਕਰਦਾ ਪਤੰਦਰ ਦੇ ਦਾ ਨਾਲ ਦੇਖ ਘਸਾਉਂਦਾ ਦੇਖ, ਹੈਂ?
ਤਾਰਦਾ, ਕੋਸ਼ਿਸ਼
ਤਾਰਦਾ ਇਹ। ਜੇ ਨਾ ਇਹਨੂੰ ਬੰਨ੍ਹਦੇ ਆਪਾਂ, ਦੇਖ ਬਾਈ ਇੱਕ ਦਿਨ ਪਹਿਲਾਂ ਇਹ ਰੱਸੀ ਨਾਲ ਇਦਾਂ ਬੰਨ੍ਹਿਆ, ਆਹ ਰੱਸੀ ਪਤੰਦਰ ਨੇ ਦੰਦਾਂ ਨਾਲ ਹੀ ਵੱਢਤੀ। ਬਿੰਦੂ ਆਹ ਤਾਂ ਖੋਲ ਦੇ ਯਾਰ ਇਹਦੀ ਮਾੜਾ ਜਿਹਾ ਹੱਥ ਪਾ ਕੇ।
ਲੋ ਜੀ ਬਾਈ, ਆਹ ਦੇਖੋ ਲੈ, ਬਦਮਾਸ਼ ਸਿਰੇ ਦਾ ਇਹ।
ਫਿਰ ਮੈਸਾਂ ਵਾਲਾ ਸੰਗਲ।
ਆਹ ਦੇਖ ਲੈ ਬਾਈ, ਫਿਰ ਇਹਦੇ ਮੈਸਾਂ ਵਾਲਾ ਠੋਕਿਆ ਸੰਗਲ ਆ ਦੇਖ। ਇਹ ਨਹੀਂ ਕਾਬੂ ਆਉਂਦਾ ਸੀ ਇਹ ਕਿਤੇ। ਕਦੇ ਕਿਤੇ, ਕਦੇ ਕਿਤੇ ਜਾ ਕੇ ਮੜ੍ਹੀਆਂ 'ਚ ਪੰਗੇ ਲੈਂਦਾ ਬਾਈ ਦੂਇਆਂ ਨਾਲ, ਪਟਵਾਰੀਆਂ ਨਾਲ। ਇਹ ਬਾਈ ਵਿਚਾਰਾ ਦੇਖ ਲਓ, ਇੱਕ ਵਾਰ ਨਾ ਇੱਥੇ ਬਾਈ, ਇੱਥੇ ਸਾਹਮਣੇ ਖੇਤ 'ਚ ਨਾ ਸਪਰੇਅ ਕਰੀ ਹੋਈ ਸੀ ਕਿਸੇ ਨੇ ਆਪਣੀ ਉਹਦੀ, ਕੀ ਕਹਿੰਦੇ ਆ, ਜੀਰੀ ਪਰਵਿੰਦੂ। ਇਹ ਬਾਈ ਉੱਥੇ ਵਗ ਗਿਆ ਪਤੰਦਰ ਦੇ ਨੇ, ਪਤਾ ਨਹੀਂ ਇਹਨੂੰ ਕੀ ਹੋਇਆ ਨਾ, ਸ਼ਰਾਬੀ ਜਿਹਾ ਹੋ ਕੇ ਕੰਧਾਂ 'ਚ ਵੱਜਦਾ ਫਿਰ ਰਿਹਾ ਸੀ ਬਾਈ। ਫੇਰ ਬਾਈ ਦੂਏ ਇੱਕ ਦਿਨ ਇਹ ਸੈੱਟ ਹੋ ਗਿਆ ਆਪਣੇ ਆਪੇ। ਪਰ ਬਾਈ ਪੰਗੇ ਲੈਂਦਾ ਇਹ ਬੰਦਾ ਸਾਡਾ, ਪੂਰਾ ਵੈਲੀ ਆ ਇਹ, ਵੈਲੀ ਸਾਲਾ, ਵੈਲੀ ਬੱਚਾ ਇਹ, ਵੈਲੀ। ਲੋ ਜੀ ਸੱਜਣੋ, ਅੱਜ ਆਪਾਂ ਲੱਗੇ ਆਂ ਸਪਰੇਅ ਕਰਨ ਜੀ। ਆਪਣੀ 222 ਬੀਜ ਆ ਜੀ, ਇਹ ਸਾਹਮਣੇ ਦੇਖੋ, ਇਹ 222 ਬੀਜ ਆ ਜੀ। ਇਹਨੂੰ ਫਿਰ ਆਪਾਂ ਪਰਸੋਂ ਨੂੰ ਲਾਵਾਂਗੇ ਪਾਣੀ। ਇਹ ਘੱਟੋ ਘੱਟ ਭਾਈ ਆਪਣਾ ਅੱਜ 27-28 ਦਿਨ ਦਾ ਹੋ ਗਿਆ ਤਕਰੀਬਨ। ਇਹ ਜਿਹੜੀ ਆਪਣੀ ਕਣਕ ਤੁਸੀਂ ਦੇਖ ਰਹੇ ਹੋ, 27-28 ਦਿਨ ਦੀ ਹੋ ਗਈ ਬਾਈ ਇਹ ਆਪਣੀ ਪੂਰੀ। ਤੇ ਬਾਈ ਇਹਦੇ ਵਿੱਚ ਹੁਣ ਭਰ ਰਹੇ ਆ ਆਪਾਂ ਚਵੱਚੇ ਚੋਂ ਪਾਣੀ। ਤੇ ਉਹਨੂੰ ਤੁਸੀਂ ਜਾਣਦੇ ਹੋ ਮੁੰਡਾ ਬਰਿੰਦਰ, ਇਹ ਮੁੰਡਾ ਭਾਈ ਅਲੀ ਆਪਣਾ ਗੁਆਂਢੀ ਓ ਆ। ਤੇ ਬਾਈ ਇਹ ਪ੍ਰਵਿੰਦਰ ਬਾਈ ਦਾ ਟਰੈਕਟਰ ਆ, ਇਹ ਤੁਹਾਨੂੰ ਮੈਂ ਪਹਿਲਾਂ ਵੀ ਵਲੌਗ 'ਚ ਦੱਸਿਆ ਸੀਗਾ। ਤੇ ਬਾਈ ਕਿਸੇ ਨੇ ਸਪਰੇਅ ਕਰਾਉਣੀ ਹੋਵੇ ਹਨਾ, ਬਾਈ ਦਾ ਨੰਬਰ, ਉਹ ਮੋਬਾਈਲ ਨੰਬਰ ਕਿੰਨਾ ਪ੍ਰਵਿੰਦਰ ਦਾ? 98724, ਅੱਗੇ ਕਿੰਨਾ ਨੰਬਰ ਆ? ਤੇ ਬਾਈ ਤੁਹਾਨੂੰ ਦੱਸਦਾ, ਅਜੇ ਮੇਰੇ ਵੀ ਯਾਦ ਨਹੀਂ ਹੈਗਾ, ਇਹ ਕਹਿੰਦਾ ਮੇਰੇ ਵੀ ਯਾਦ ਨਹੀਂ ਹੈਗਾ। ਆਪਾਂ ਨੰਬਰ ਵੀਡੀਓ 'ਚ ਬਾਈ ਤੁਹਾਨੂੰ ਦੱਸਦੇ ਆਂ ਜ਼ਰੂਰ। ਤੇ ਬਾਈ ਆ ਲੱਗਿਆ ਵਾ ਦੇਖੋ ਜੁਗਾੜ ਭਰਨ ਹੁਣ ਆਪਣਾ। ਲੋ ਜੀ, ਆਪਾਂ ਪਾ ਰਹੇ ਆਂ ਬਾਈ ਅਵਕੀਰਾ। ਤੇ ਇਹ ਆਪਾਂ ਬਾਈ, ਇਹ ਚਲੋ ਮੂਹਰੇ ਵੀ ਲੋਕ ਕਰਦੇ ਨੇ, ਪਰ ਬਾਈ ਆਪਾਂ ਤਾਂ ਹਰੇਕ ਸਾਲ ਇਹਨੂੰ ਕਰਦੇ ਆਂ, ਜਿਵੇਂ ਪਾਣੀ ਦੇਣ ਤੋਂ 2-3 ਦਿਨ ਪਹਿਲਾਂ ਬਾਈ। ਤੇ ਬਾਈ ਦਾ ਮੋਬਾਈਲ ਨੰਬਰ ਹੈਗਾ 9872402718 ਭਾਈ। ਇਹ ਆਪਣਾ ਪ੍ਰਵਿੰਦਰ ਮੁੰਡਾ, Gurpreet Nagra, ਤੇ ਭਾਈ ਉਹਦਾ ਟਰੈਕਟਰ ਆ ਸੱਜਣੋ। ਤੇ ਆਹ ਪਈ ਆ ਦਵਾਈ ਜਿਹੜੀ ਆਪਾਂ ਬਾਈ। ਲੋ ਜੀ ਬਾਈ, ਚੱਲ ਗਿਆ ਆਪਣਾ ਸਿਸਟਮ, ਦੇਖੋ ਤਾਂ ਫਿਰ ਕੇਰਾਂ ਲੱਗੇ ਆਪਾਂ ਸਪਰੇਅ ਕਰਨ ਭਾਈ। ਇਹ ਵੀ ਆਪਣਾ ਸੱਜਣੋ 222 ਬੀਜ ਆ। ਤੇ ਇਹ 222 ਆ। ਤੇ ਇੱਧਰ ਭਾਈ ਆਪਣਾ ਹੈਗਾ 826 ਬੀਜ। ਇਹ ਥੋੜਾ ਲੇਟ ਵੈਰਾਈਟੀ ਆ, ਲੇਟ ਵੈਰਾਈਟੀ ਕਹਤਾ, ਸੌਰੀ, ਇਹ ਥੋੜਾ ਆਪਾਂ ਨੇ ਲੇਟ ਬੀਜਿਆ ਹੋਇਆ ਬਾਈ। ਤੇ ਲੋ ਜੀ, ਚੱਲ ਰਿਹਾ ਕੰਮਕਾਰ ਆਪਣਾ ਬਾਈ। ਇਹਦਾ ਨਜ਼ਾਰਾ ਬਹੁਤ ਆ ਬਾਈ, ਆਪਾਂ ਤਾਂ ਇਹਦੇ ਨਾਲ ਹੀ ਰੇਹ ਪਾ ਦਿੰਦੇ ਹੁੰਦੇ ਆ। ਜਾਣੀ ਕਿ ਟਰੈਕਟਰ ਆਪਣੇ ਕੋਲ ਦੂਆ ਵੀ ਹੈਗਾ, ਉਹ ਆਪਣਾ ਕਿਸੇ ਮਿੱਤਰ ਦਾ, ਉਹ ਹਜੇ ਗਿਆ ਵਾ ਬਾਈ ਸਪਰੇਅ ਕਰਨ, ਨਹੀਂ ਤਾਂ ਆਪਾਂ ਉਹਦੇ ਨਾਲ ਹੀ ਕਰ ਦਿੰਦੇ ਹੁੰਦੇ ਆ। ਚੱਲ ਇਹ ਵੀ ਆਪਣਾ ਪ੍ਰਵਿੰਦਰ ਬਾਈ ਆ। ਤੇ ਫਿਰ ਬਾਈ ਇਹਨੂੰ ਕਿਹਾ ਅੱਜ, ਕਹਿੰਦਾ ਬਾਈ ਆਪਾਂ ਕਰ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ ਸਪਰੇਅ ਸੱਜਣੋ। ਦੇਖੋ ਐਨ ਚੱਲਦਾ ਬਾਈ ਪੂਰਾ ਵਧੀਆ।
ਅਰੇ ਜੀ ਸਪਰੇਅ ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਬਾਈ ਇਹ ਜਿਹੜੀ ਆਪਣੀ ਕਣਕ ਆ, ਇਹ ਹੋ ਗਈ ਅੱਜ ਬਾਈ 1 ਮਹੀਨੇ ਦੀ ਪੂਰਾ। ਤੇ ਸੱਜਣੋ, ਇਹਨੂੰ ਆਪਾਂ ਹੁਣ 2 ਦਿਨ ਤੇ ਬਾਅਦ ਲਾਵਾਂਗੇ ਜੀ ਪਾਣੀ। ਤੇ ਬਾਈ ਆਪਾਂ ਫਿਰ ਮੂਹਰੇ ਸਪਰੇਅ ਕਰਾ ਦਿੰਦੇ ਆ, ਕਿਉਂਕਿ ਵੀ ਆਹ ਵਕੀਰਾ ਜੀ ਤੁਸੀਂ ਦੇਖ ਸਕਦੇ ਹੋ, ਵਕੀਰਾ ਦਵਾਈ ਆ, ਆਪਾਂ ਇਹਦੀ ਮੂਹਰੇ ਕਰਾ ਦਿੰਦੇ ਆ ਸਪਰੇਅ। ਕਈ ਲੋਕ ਤਾਂ ਤੁਸੀਂ ਐਂ ਲਾ ਲਓ ਵੀ ਨਾਲ ਦੀ ਨਾਲ ਕਰਵਾ ਦਿੰਦੇ ਆ। ਬਾਈ ਜੀ ਆਪਣੇ ਜਿਹੜੀ ਇਹ ਜ਼ਮੀਨ ਤੁਸੀਂ ਦੇਖ ਰਹੇ ਹੋ, ਇਹ ਜ਼ਮੀਨ ਥੋੜ੍ਹੀ ਡਾਕਰ ਜੇ ਟਾਈਪ ਦੀ ਆ। ਜੇ ਆਪਾਂ ਇਹਨੂੰ ਊਂ ਕਹਿ ਦਿੰਦੇ ਆ ਵੀ ਜਿਵੇਂ ਵਕੀਰਾ ਬਾਈ ਆਪਾਂ ਮੂਹਰੇ ਕਰਵਾ ਦਈਏ ਤਾਂ 22ਵੇਂ 23ਵੇਂ ਦਿਨ ਪਾਣੀ ਲਾਉਣਾ ਪੈਂਦਾ, ਨਹੀਂ ਫਿਰ ਰਿਜ਼ਲਟ ਘੱਟ ਦਿੰਦੀ ਆ। ਇਸ ਕਰਕੇ ਬਾਈ ਆਪਾਂ 22ਵੇਂ 23ਵੇਂ ਦਿਨ ਜੇ ਇੱਥੇ ਪਾਣੀ ਲਾ ਦਈਏ ਤਾਂ ਭਾਈ ਇਹ ਕਣਕ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਸਿਆਣੇ, ਗੱਡੀ ਤੇ ਜਾਂਦੀ ਆ ਕਣਕ, ਉੱਠਦੀ ਨਹੀਂ ਹੈਗੀ ਕਿਉਂਕਿ ਨਿਆਣੀ ਹੁੰਦੀ ਆ। ਤਾਂ ਕਰਕੇ ਬਾਈ ਫਿਰ ਆਪਾਂ ਮੂਹਰੇ ਹੁਣ ਸਪਰੇਅ ਕਰਵਾ ਰਹੇ ਹਾਂ ਵੀ 2-4 ਦਿਨਾਂ ਤੱਕ ਪਾਣੀ ਲੱਗ ਜੂਗਾ। ਤੁਸੀਂ ਦੇਖ ਸਕਦੇ ਹੋ ਆਪਣੀ ਸਾਰੀ ਕਣਕ ਭਾਈ 1 ਮਹੀਨੇ ਦੀ ਪੂਰਾ ਹੋ ਗਈ। ਤੇ ਜਿਹੜੀ ਆਪਣੀ ਇਹ ਕਣਕ ਆ ਬਾਈ ਜੀ, ਇਹ ਹਜੇ ਆਪਣੀ ਜੰਮ ਰਹੀ ਆ। ਇਹ ਕਣਕ ਨੂੰ ਤੁਸੀਂ ਮੰਨ ਕੇ ਚੱਲੋ ਅੱਜ 16-17 ਕੁ ਦਿਨ ਹੋਏ ਨੇ ਸੱਜਣੋ। ਜਿਹੜੀ ਆਪਣੀ ਇਹ ਤੁਸੀਂ ਦੇਖੋ ਸਿਰੇ ਤੱਕ ਆਪਣੇ 10 ਕਿੱਲੇ ਨੇ ਇਹ, ਇਹ ਆਪਾਂ ਨੇ ਸਾਰੇ ਲੇਟ ਬੀਜੇ ਨੇ। ਤੇ ਬਾਈ ਇਹ ਹਜੇ ਹੌਲੀ ਹੌਲੀ ਕਣਕ ਜੰਮ ਰਹੀ ਹੈ। ਇਹ ਬਾਈ ਆਪਣਾ ਹੈਗਾ 826 ਵੀ ਸੱਜਣੋ। ਤੇ ਜਿਹੜੀ ਪਰ ਸਪਰੇਅ ਹੋ ਰਹੀ ਹੈ, ਇਹ ਹੈਗੀ ਆ ਭਾਈ 222। ਤੇ ਬਾਕੀ ਆਪਣਾ ਚੱਲ ਰਿਹਾ ਜੀ ਕੰਮ ਸਪਰੇਅ ਦਾ। ਅੱਜ ਤੁਸੀਂ ਦੇਖੋ, ਅੱਜ ਪਹਿਲਾਂ ਭਾਈ ਆਪਾਂ ਨੇ ਅੱਜ ਤੋਂ ਆਪਣਾ ਡੌਗੀ ਸੀਗਾ ਇੱਕ ਸਟਰੀਟ ਡੌਗ, ਆਪਾਂ ਉਹਦਾ ਭਾਈ ਵਿਚਾਰੇ ਦੀ ਉਹਦੀ ਮੁਰੰਮਤ ਕਰੀ ਗਾ ਹਨਾ, ਉਹਦੀ ਵਿਚਾਰੇ ਦੀ ਮੱਲਮ ਪੱਟੀ ਕਰੀ ਸੱਜਣੋ। ਤੇ ਉਦੋਂ ਬਾਅਦ ਭਾਈ ਫਿਰ ਬਾਅਦ ਚੋਂ ਇਹ ਬੰਦਾ ਆਪਣਾ ਆ ਗਿਆ, ਕਹਿੰਦਾ ਭਾਈ ਆਪਾਂ ਨੇ ਵੀ ਕਰ ਦਈਏ ਸਪਰੇਅ। ਮਹਾਂ ਜੀ ਆ ਜਾਓ, ਆਪਾਂ ਵੀ ਵਿਹਲੇ ਹੀ ਆ, ਕਰ ਦਿੰਦੇ ਆ। ਤੇ ਬਾਈ ਜੀ ਅੱਜ ਆਪਾਂ 7-8 ਕੁ ਕਿੱਲਿਆਂ ਪਰ ਸਪਰੇਅ ਕਰਨੀ ਆ, ਜਿਹੜੇ ਆਪਣੇ ਗੇਤੇ ਗੇਤੇ ਨੇ। ਤੇ ਉਦੋਂ ਬਾਅਦ ਬਾਈ ਜੀ ਜਿਹੜੀ ਤੁਸੀਂ ਇਹ ਕਣਕ ਦੇਖ ਰਹੇ ਹੋ, ਇਹ ਹਜੇ ਆਪਾਂ ਕਰਾਂਗੇ ਬਾਈ ਅੱਜ ਦੇ 15-20 ਦਿਨ, 15-16 ਦਿਨ ਤੇ ਬਾਅਦ, ਕਿਉਂਕਿ ਇਹ ਜਦੋਂ 1 ਮਹੀਨੇ ਦੀ ਹੋ ਜੂਗੀ ਉਦੋਂ ਬਾਈ ਜੀ ਆਪਾਂ ਇਹਨੂੰ ਕਰਾਂਗੇ। ਤੇ ਬਾਕੀ ਬਾਈ ਤੁਸੀਂ ਦੇਖੋ ਬਹੁਤ ਵਧੀਆ ਸਿਸਟਮ ਆ, 40 ਫੁੱਟ ਜਗ੍ਹਾ ਕਵਰ ਕਰ ਲੈਂਦਾ ਸੱਜਣੋ ਇਹ। ਤੇ ਇਹ ਭਾਈ ਆਪਣੇ ਪ੍ਰਵਿੰਦਰ ਨੇ ਆ ਹੁਣ ਹੋ ਗਿਆ ਐਤਕੀ ਆਪਣਾ, ਹੁਣ ਇਹ ਬੂਮ ਲਵਾਇਆ ਸੱਜਣੋ ਆਪਣਾ, ਮੰਨ ਲਓ ਜੀਰੀ ਦੀ ਵਢਾਈ ਜੀ ਚ, ਵਢਾਈ ਤੋਂ ਥੋੜ੍ਹਾ ਪਹਿਲਾਂ। ਤੇ ਜਿਹੜੇ ਟਾਇਰ ਤੇ ਤਾਂ ਇਹਨੇ ਪਹਿਲਾਂ ਹੀ ਪਵਾਤੇ ਸੀ, ਅਸੀਂ ਨਾਲੇ ਗਏ ਤੇ ਬਈ ਬਰਨਾਲੇ ਤੋਂ। ਤੇ ਬਾਕੀ ਬਾਈ ਇੱਕ ਬੂਮ ਆਪਣੇ ਹੋਰ ਮੇਰੇ ਰਿਸ਼ਤੇਦਾਰ ਨੇ ਬਣਵਾਏ ਤੇ, ਦੋ ਇਕੱਠੇ ਬਣਵਾਏ ਤੇ, ਉਹ ਆਪਣਾ ਹੈਗਾ ਮੁੰਡਾ ਨਾਭੇ ਤੋਂ, ਉਹਨੇ ਬਣਵਾਏ ਜੀ। ਬਾਕੀ ਜੀ ਆਪਣਾ ਮਸ਼ੀਨਾਂ ਦਾ ਕੰਮ ਨਿਬੜ ਗਿਆ ਤੇ ਬਾਈ ਅੱਜ ਆਪਣੇ ਬੰਦੇ ਸ਼ਾਇਦ ਉੱਥੋਂ ਚੜ੍ਹ ਜਾਣਗੇ। ਤੇ ਬਾਕੀ ਬਾਈ ਜੁੜੇ ਰਹੋ ਪੂਰੇ ਬਲੌਗ ਨਾਲ, ਕਰਦੇ ਹਾਂ ਗੱਲਾਂ ਬਾਤਾਂ ਅੱਗੇ। ਤੇ ਭਾਈ ਕੈਮਰਾਮੈਨ ਆਪਣਾ ਅੱਜ ਬਰਿੰਦਰ ਸਿੰਘ ਆ। ਤੇ ਬਾਕੀ ਭਾਈ ਅੱਗੇ ਕਰਦੇ ਆਪਾਂ ਗੱਲਾਂ ਬਾਤਾਂ ਇਹਦੀਆਂ ਵੀ ਥੋੜ੍ਹੀਆਂ ਸੁਣਦੇ ਆਂ ਵਿਚਾਰ, ਇਹ ਕੀ ਕਹਿੰਦਾ ਬੰਦਾ।
ਗੱਲ ਤਾਂ ਸੋਚਣ ਦੇ ਯਾਰ।
ਲੋ ਜੀ, ਇਹ ਆਪਣਾ ਬਰਿੰਦਰ, ਇਹ ਆਪਣਾ ਧਰਮਿੰਦਰ ਸਿੰਘ। ਤੇ ਭਰਾਵਾ ਕੱਖ ਲੱਤੇ ਸੀ ਨੇ ਵੱਢ ਜੀ, ਪਹਿਲਾਂ ਸਪਰੇਅ ਕਰਾਈ ਆ ਮਿੱਤਰੋ, ਫਿਰ ਹੁਣ ਪੱਠੇ ਪੁੱਠੇ ਵੱਢ ਲਏ। ਤੇ ਭਾਈ ਹੁਣ ਇੱਕ ਜਿਹੜੀਆਂ ਇੱਕ ਦਿਨ ਆਪਾਂ ਨੇ ਤੁਹਾਨੂੰ ਦਿਖਾਏ ਸੀਗੇ ਦਰਖਤ, ਬਰਿੰਦਰ, ਉਹ ਦੇਖ, ਆਹ ਦੇਖੋ ਸੱਜਣੋ, ਆਪਾਂ ਪਹਿਲਾਂ ਗਲਗਲਾਂ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਦੀ ਆ। ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਪਈਆਂ ਨੇ। ਦੇਖੋ, ਇੱਕ ਇਹ ਪੇਡੇ ਤੇ ਨਹੀਂ ਲੱਗੀਆਂ ਹੋਈਆਂ ਜੀ, ਇੱਕ ਉਹ ਸਾਹਮਣੇ ਪੇਡੇ ਤੇ ਨੇ ਨਾ ਗਲਗਲਾਂ, ਉਹ ਦੇਖੋ ਵਿੱਚ ਨੂੰ ਤੁਹਾਨੂੰ ਦਿਖਦੀਆਂ ਹੋਣਗੀਆਂ ਸਾਹਮਣੇ। ਆਪਣੀਆਂ ਪੂਰੀਆਂ ਬਈ ਪੱਕ ਕੇ ਤਿਆਰ ਹੋ ਗਈਆਂ। ਇਹ ਕਦੇ ਖਾਧੀਆਂ ਤਾਂ ਹੈ ਨਹੀਂ ਅਸੀਂ ਬਾਈ, ਇਹਨਾਂ ਦਾ ਕੱਚੀਆਂ ਦਾ ਪਹਿਲਾਂ ਅਚਾਰ ਪਾ ਦਿੰਦੇ ਹੁੰਦੇ ਸੀਗੇ। ਐਤਕੀ ਇਹ ਥੋੜ੍ਹੀਆਂ ਲੱਗੀਆਂ ਘੱਟ ਨੇ, ਇਸ ਕਰਕੇ ਭਾਈ ਗੌਰ ਜੀ ਹੋਈ ਓ ਨਹੀਂ ਹੈਗੀ। ਹੁਣ ਇਹਨਾਂ ਨੂੰ ਥੋੜ੍ਹੀਆਂ ਹੋਰ ਪੱਕ ਜਾਣ, ਫਿਰ ਦੇਖਣਾ ਟੇਸਟ ਕਰਕੇ ਕਿੱਦਾਂ। ਬਾਕੀ ਬਾਈ ਇਹ ਸਾਰੇ ਆਪਣੇ ਤੁਹਾਨੂੰ ਪਤਾ ਹੀ ਆ, ਦਰਖਤ ਆਪਣੇ ਖੜ੍ਹੇ ਨੇ, ਬੂਟੇ ਹਨਾ, ਜਿਹੜੇ ਫਲਦਾਰ ਪੂਰੇ ਨੇ, ਦੋ ਅੰਬ ਨੇ ਹਨਾ, ਤੇ ਪਰਾਂ ਲੀਚੀ ਲੂਚੀ, ਸੀਤਾਫਲ, ਸਾਰਾ ਸਿਸਟਮ ਆਪਣਾ ਇੱਧਰ ਲੱਗਿਆ ਵਾ। ਬਾਕੀ ਆ ਬਰਿੰਦਰ, ਓਏ ਬਰਿੰਦਰ, ਸੁਣਾ ਕੋਈ ਗੱਲਬਾਤ।
ਗੱਲਬਾਤ ਕਿਆ ਸੁਣਾਈਏ, ਕੱਖ ਟੁੱਕਦੇ ਯਾਰ।
ਕੱਖ ਟੁੱਕ ਕੇ ਟੋਕਾ ਕਰਕੇ ਤਾਂ ਮੂੰਗਫਲੀ ਨੀ ਦਿਖਾਈ ਕਹਦੇ।
ਮੂੰਗਫਲੀ।
ਮੂੰਗਫਲੀ ਭਾਈ ਅਸੀਂ ਨੇ ਪਿਛਲੇ ਸਾਲ ਸੱਜਣੋ ਲਾਈ ਤੀ, ਬਹੁਤ ਵਧੀਆ ਹੋ ਗਈ ਤੀ ਹਨਾ ਮੂੰਗਫਲੀ, ਧਰਮਿੰਦਰ?
ਮੂੰਗਫਲੀ ਬਹੁਤ ਵਧੀਆ ਹੋਈ।
ਹਾਂ, ਤੇ ਬਾਕੀ ਭਾਈ ਮਿਲਦੇ ਆ ਕੱਲ੍ਹ ਨੂੰ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।